ਆਹ ਮੈਡੀਟੇਸ਼ਨ ਉਹਨਾਂ ਮਿੱਤਰਾਂ ਲਈ ਆ ਜੋ ਕਹਿੰਦੇ ਰਹਿੰਦੇ ਆ ਕਿ ਸਾਨੂੰ ਸਟ੍ਰੈਸ ਹੈਗਾ, ਸਾਨੂੰ ਡਿਪਰੈਸ਼ਨ ਹੈਗਾ, ਸਾਨੂੰ ਟੈਨਸ਼ਨ ਰਹਿੰਦੀ ਹੈਗੀ। ਓਸ਼ੋ ਦੀਆਂ ਮੈਡੀਟੇਸ਼ਨਾਂ ਦੇ ਵਿੱਚੋਂ ਸਭ ਤੋਂ ਸਿਰ ਕੱਢਵੀਂ ਮੈਡੀਟੇਸ਼ਨ ਆ dynamic meditation. ਮਤਲਬ ਯਾਰ ਇੰਨੀ ਅਲਟੀਮੇਟ ਮੈਡੀਟੇਸ਼ਨ ਆ ਇਹ, ਤੁਸੀਂ ਕੁਝ ਦਿਨ ਮੈਡੀਟੇਸ਼ਨ ਕਰੋਗੇ ਨਾ ਇਹ ਤੁਹਾਨੂੰ ਰਿਜ਼ਲਟ ਮਿਲੂਗਾ। ਜਿੱਦਾਂ ਅੱਜ ਕੱਲ੍ਹ ਲੋਕਾਂ ਦੀ ਜ਼ਿੰਦਗੀ ਚੱਲ ਰਹੀ ਆ ਬੋਰਿੰਗ, ਸਟ੍ਰੈਸ ਨਾਲ ਭਰੀ ਹੋਈ, ਡਿਪਰੈਸ਼ਨ, ਲੋਕ ਥੈਰੇਪੀਆਂ ਲੈ ਰਹੇ ਹੈਗੇ ਆਪਣੇ ਆਪ ਨੂੰ ਸਹੀ ਰੱਖਣ ਲਈ, ਮੈਡੀਸਨ ਚੱਲ ਰਹੀਆਂ ਨੇਗੀਆਂ। ਜਿੱਥੋਂ ਤੱਕ ਮੈਨੂੰ ਲੱਗਦਾ ਥੋੜ੍ਹਾ ਟਾਈਮ ਹੀ ਆ ਕਿ ਡਾਕਟਰ ਮੈਡੀਸਨ ਦੇ ਨਾਲ ਇਸ dynamic meditation ਨੂੰ ਪ੍ਰਿਸਕ੍ਰਾਈਬ ਕਰਿਆ ਕਰਨਗੇ ਕਿ ਇਹ ਜ਼ਰੂਰ ਮੈਡੀਟੇਸ਼ਨ ਕਰੋ। ਇੱਕੀ ਦਿਨ ਕੰਟੀਨਿਊ ਇਸ dynamic meditation ਨੂੰ ਕਰੋ, ਤੁਸੀਂ ਦੇਖੋਗੇ ਕਿ ਤੁਹਾਡਾ ਸਟ੍ਰੈਸ ਦਾ ਗਾਹ ਪਾ ਦੂ ਇਹ ਮੈਡੀਟੇਸ਼ਨ, ਨੇੜੇ ਤੇੜੇ ਨਹੀਂ ਖੜਨਾ ਸਟ੍ਰੈਸ ਤੁਹਾਡੇ। ਡਿਪਰੈਸ਼ਨ ਡਿਪਰੈਸ਼ਨ ਦੀ ਕੀ ਗੱਲ ਕਰਦਾ, ਡਿਪਰੈਸ਼ਨ ਤਾਂ ਬਾਣੋ ਬਾਣੀ ਭੱਜੂਗਾ, ਇੰਨੀ ਬੰਬ ਮੈਡੀਟੇਸ਼ਨ ਹੈ ਇਹ। ਇੱਕ ਘੰਟੇ ਦੀ ਮੈਡੀਟੇਸ਼ਨ ਆ ਇਹ, ਇਸ ਦੀਆਂ ਪੰਜ ਸਟੇਜਿਸ ਨੇ। ਪਹਿਲੀਆਂ ਤਿੰਨ ਸਟੇਜ ਦਸ ਦਸ ਮਿੰਟ ਦੀਆਂ ਤੇ ਲਾਸਟ ਵਾਲੀਆਂ ਦੋ ਪੰਦਰਾਂ ਪੰਦਰਾਂ ਮਿੰਟ ਦੀਆਂ। ਪਹਿਲੀ ਸਟੇਜ ਜੋ ਕਿ ਦਸ ਮਿੰਟ ਦੀ, ਆਪਾਂ ਬਰੀਥਿੰਗ ਆਊਟ ਕਰਾਂਗੇ, ਤੇਜ਼ੀ ਤੇਜ਼ੀ ਨਾਲ ਨੱਕ ਰਾਹੀਂ ਆਪਣੇ ਸਾਹ ਨੂੰ ਬਾਹਰ ਸਿੱਟਾਂਗੇ ਦਸ ਮਿੰਟ ਕੰਟੀਨਿਊ। ਦੂਸਰੀ ਸਟੇਜ ਉਹ ਵੀ ਦਸ ਮਿੰਟ ਦੀ ਆ, ਉਹ ਸ਼ਾਊਟ ਕਰਨਾ ਗਾ, ਜੋ ਵੀ ਤੁਹਾਡੇ ਅੰਦਰ ਕੁਛ ਦੱਬਿਆ ਹੋਇਆ ਗਾ, ਗੁੱਸਾ, ਰੋਣਾ, ਹੱਸਣਾ, ਚੀਖਣਾ। ਜਿਵੇਂ ਕਿਸੇ ਟਾਈਮ ਤੁਹਾਨੂੰ ਕਿਸੇ ਨੇ ਗਾਲ ਕੱਢੀ ਸੀ, ਤੁਹਾਨੂੰ ਗੁੱਸਾ ਆਇਆ ਸੀਗਾ, ਪਰ ਤੁਸੀਂ ਅੰਦਰ ਹੀ ਪੀ ਗਏ ਉਹ ਚੀਜ਼, ਉਹ ਹੈ ਤਾਂ ਤੁਹਾਡੇ ਅੰਦਰ ਹੀ ਹੈ ਨਾ ਹਜੇ, ਤਾਂ ਉਸ ਚੀਜ਼ ਨੂੰ ਬਾਹਰ ਕੱਢਣਾ। ਸਟੇਜ ਤੀਜੀ ਇਹ ਵੀ ਦਸ ਮਿੰਟਾਂ ਦੀ ਹੈਗੀ, ਉੱਪਰ ਹੱਥ ਕਰਕੇ ਸ਼ਾਊਟ ਕਰਨਾ, ਹੂ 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 ਹੂ। ਸਟੇਜ ਚੌਥੀ ਪੰਦਰਾਂ ਮਿੰਟ ਦੀ, ਜਿੱਥੇ ਹੋਵੋਗੇ ਤੁਸੀਂ ਜਿਵੇਂ ਵੀ ਆ ਬਸ ਐਜ਼ it is ਉਵੇਂ ਖੜ੍ਹ ਜਾਓ, ਵਿਦਆਊਟ ਐਨੀ ਮੂਵਮੈਂਟ, ਜਿੱਥੇ ਵੀ ਹੋ ਬਸ ਫਰੀਜ਼ ਹੋ ਜਾਓ ਉੱਥੇ। ਫਿਫਥ ਸਟੇਜ, ਲਾਸਟ ਸਟੇਜ ਪੰਦਰਾਂ ਮਿੰਟ ਦੀ ਹੈ ਡਾਂਸ। ਤੁਸੀਂ ਹਲਕਾ ਹਲਕਾ ਡਾਂਸ ਕਰੋ ਔਰ ਸ਼ੁਕਰ ਕਰੋ ਪਰਮਾਤਮਾ ਦਾ।